ਇੱਕ ਭਾਈ ਸਾਹਿਬ ਜਿਹੜੇ ਹੈ, ਉਹ ਅੰਮ੍ਰਿਤਪਾਲ ਜੀ ਦੀ ਪਾਰਟੀ ਦੇ ਹੈ। ਮੈਂ ਕਿਸੇ ਵਿਅਕਤੀ ਵਿਸ਼ੇਸ਼ ਨੂੰ ਮਾੜਾ ਨਹੀਂ ਕਹਿੰਦਾ, ਤੁਸੀਂ ਬਹੁਤ ਵੋਟਾਂ ਵੀ ਪਾਈਆਂ, ਪਰ ਹੁਣ ਅੰਮ੍ਰਿਤਪਾਲ ਦਮਦਮੀ ਟਕਸਾਲ ਵਾਲੇ ਕੋਈ ਇਲੈਕਸ਼ਨ ਲੜੇ ਆ ਕਦੇ? ਬੋਲੋ ਜੀ, ਨਹੀਂ ਲੜੇ। ਧਰਮ ਦਾ ਪ੍ਰਚਾਰ ਕਰਨ ਵਾਲੇ ਦਾ ਕੰਮ ਨਹੀਂ ਰਾਜਨੀਤੀ ਦੇ ਵਿੱਚ, ਤੇ ਰਾਜਨੀਤੀ ਵਾਲੇ ਦਾ ਕੰਮ ਨਹੀਂ ਧਰਮ ਪ੍ਰਚਾਰ ਵਾਲੇ 'ਚ। ਜਿਸ ਕਾ ਕਾਮ ਉਸੀ ਕੋ ਸਾਜੇ। ਇਹਨਾਂ ਕੋਲ ਕਿਹੜਾ ਫਾਰਮੂਲਾ ਬਈ? ਅੰਮ੍ਰਿਤਪਾਲ ਦੇ ਪਿਤਾ ਕੋਲੇ ਵੀ ਮੈਂ ਰਾਤ ਨੂੰ ਨਸ਼ਾ ਬੰਦ ਕਰ ਦੂੰਗਾ।
ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਡਰੱਗ ਸੰਬੰਧੀ ਇੱਕ ਬਿਆਨ ਨੇ ਜਿਹੜਾ ਪੰਜਾਬ ਦੀ ਸਿਆਸਤ ਨੂੰ ਪੂਰੀ ਤਰ੍ਹਾਂ ਹਿਲਾ ਕੇ ਰੱਖ ਦਿੱਤਾ ਤੇ ਵਿਰੋਧੀਆਂ ਦੇ ਵੱਲੋਂ ਉਸ ਬਿਆਨ ਨੂੰ ਲੈ ਕੇ ਤੰਜ ਵੀ ਕੱਸੇ ਜਾ ਰਹੇ ਨੇ। ਦੱਸ ਦਈਏ ਕਿ ਰਾਜਾ ਵੜਿੰਗ ਨੇ ਅੰਮ੍ਰਿਤਪਾਲ ਦੀ ਪਾਰਟੀ ਤੇ ਤੱਤੇ ਬਿਆਨ ਦਿੱਤੇ ਨੇ। ਰਾਜਾ ਵੜਿੰਗ ਨੇ ਅੰਮ੍ਰਿਤਪਾਲ ਤੇ ਨਿਸ਼ਾਨੇ ਸਾਧਦੇ ਹੋਏ ਕਿਹਾ ਕਿ ਧਰਮ ਦਾ ਪ੍ਰਚਾਰ ਕਰਨ ਵਾਲਿਆਂ ਲਈ ਰਾਜਨੀਤੀ 'ਚ ਕੋਈ ਕੰਮ ਨਹੀਂ ਹੈਗਾ ਤੇ ਰਾਜਨੀਤੀ ਵਾਲਿਆਂ ਲਈ ਧਰਮ ਦਾ ਪ੍ਰਚਾਰ ਕਰਨਾ ਕੰਮ ਨਹੀਂ ਹੈਗਾ। ਜਿਸਕਾ ਕਾਮ ਉਸਕੋ ਸਾਜੇ। ਤੇ ਬੀਤੇ ਦਿਨਾਂ 'ਚ ਜੋ ਅੰਮ੍ਰਿਤਪਾਲ ਦੇ ਪਿਤਾ ਨੇ ਨਸ਼ੇ ਸੰਬੰਧੀ ਇੱਕ ਬਿਆਨ ਦਿੱਤਾ ਸੀ, ਤਾਂ ਉਸ ਨੂੰ ਲੈ ਕੇ ਰਾਜਾ ਵੜਿੰਗ ਨੇ ਅੰਮ੍ਰਿਤਪਾਲ ਦੇ ਪਿਤਾ ਤੇ ਕਈ ਵੱਡੇ ਸਵਾਲ ਵੀ ਚੁੱਕੇ ਨੇ। ਆਓ ਤੁਹਾਨੂੰ ਉਹ ਵੀ ਸੁਣਾ ਦਿੰਨੇ ਹਾਂ।
ਇੱਕ ਭਾਈ ਸਾਹਿਬ ਜਿਹੜੇ ਹੈ, ਉਹ ਅੰਮ੍ਰਿਤਪਾਲ ਜੀ ਦੀ ਪਾਰਟੀ ਦੇ ਹੈ। ਮੈਂ ਕਿਸੇ ਵਿਅਕਤੀ ਵਿਸ਼ੇਸ਼ ਨੂੰ ਮਾੜਾ ਨਹੀਂ ਕਹਿੰਦਾ, ਤੁਸੀਂ ਬਹੁਤ ਵੋਟਾਂ ਵੀ ਪਾਈਆਂ, ਪਰ ਹੁਣ ਅੰਮ੍ਰਿਤਪਾਲ ਦਮਦਮੀ ਟਕਸਾਲ ਵਾਲੇ ਕੋਈ ਇਲੈਕਸ਼ਨ ਲੜੇ ਆ ਕਦੇ? ਬੋਲੋ ਜੀ, ਨਹੀਂ ਲੜੇ। ਧਰਮ ਦਾ ਪ੍ਰਚਾਰ ਕਰਨ ਵਾਲੇ ਦਾ ਕੰਮ ਨਹੀਂ ਰਾਜਨੀਤੀ ਦੇ ਵਿੱਚ, ਤੇ ਰਾਜਨੀਤੀ ਵਾਲੇ ਦਾ ਕੰਮ ਨਹੀਂ ਧਰਮ ਪ੍ਰਚਾਰ ਵਾਲੇ 'ਚ। ਜਿਸ ਕਾ ਕਾਮ ਉਸੀ ਕੋ ਸਾਜੇ। ਹੁਣ ਅੰਮ੍ਰਿਤਪਾਲ ਜੀ ਰਾਜਨੇਤਾ ਬਣ ਗਏ। ਚਲੋ ਆਪਾਂ ਆਪਦਾ ਇਲੈਕਸ਼ਨ ਤਾਂ ਲੜਦੇ ਹੀ ਲੜਦੇ, ਹੁਣ ਉਹਨਾਂ ਨੇ ਇੱਕ ਪਾਰਟੀ ਬਣਾ ਲਈ ਹੈ ਕਿ ਜਿੱਥੇ ਚੁਣਾਵ ਹੋਇਆ ਹੁੰਦਾ ਉੱਥੇ ਬੰਦਾ ਲੜਾ ਦਿੰਦੇ। ਉਹ ਕਹਿੰਦੇ ਅਸੀਂ ਸੰਵਿਧਾਨ ਨੂੰ ਹੀ ਨਹੀਂ ਮੰਨਦੇ, ਸਕੂਲਾਂ 'ਚ ਜਨ ਗਣ ਮੰਨਿਆਂ ਦੀ ਪੜ੍ਹਾਈ ਜਾਂਦੀ ਹੈ, ਉਹਨੂੰ ਨਹੀਂ ਅਸੀਂ ਮੰਨਦੇ, ਸਾਡਾ ਇੱਕ ਆਪਦਾ ਰਾਜ ਹੈ। ਕਿੱਦਾਂ ਬਣੇਗਾ ਉਹ ਰਾਜ? ਕੱਲ ਮੈਂ ਪਿਤਾ ਜੀ ਦੀ ਉਹਨਾਂ ਦੀ ਗੱਲ ਸੁਣ ਰਿਹਾ ਸੀ, ਉਹ ਕਹਿੰਦੇ ਨਸ਼ਾ ਖਤਮ ਕਰਨਾ ਅਸੀਂ ਤਾਂ। ਕਿਵੇਂ ਹੋਊਗਾ ਨਸ਼ਾ ਖਤਮ? ਜਿਹੜਾ ਬੰਦਾ ਉੱਠਦਾ ਉਹ ਕਹਿੰਦਾ ਮਹੀਨੇ 'ਚ ਕਰ ਦੂੰ, ਕੋਈ ਕਹਿੰਦਾ ਸਾਲ 'ਚ ਕਰ ਦੂੰ, ਕੋਈ ਕਹਿੰਦਾ ਅਰਦਾਸ ਕਰਾ ਦਿੰਦੇ ਆ, ਕੋਈ ਕਹਿੰਦਾ ਗੁਟਕਾ ਸਾਹਿਬ ਫੜਦੇ ਨੇ। ਇਹ ਨਸ਼ਾ ਖਤਮ ਨਹੀਂ ਹੋਣਾ। ਸਾਨੂੰ ਪੁੱਛਿਆ ਤਾਂ ਕਰੋ ਵੀ ਭਾਈ ਸਾਹਿਬ ਤੁਹਾਡੇ ਕੋਲ ਤਰੀਕਾ ਕੀ ਹੈ ਨਸ਼ਾ ਖਤਮ ਕਰਨ ਦਾ? ਸਾਡੇ ਕੋਲ ਕੋਈ ਤਰੀਕਾ ਨਹੀਂ। ਕਾਂਗਰਸ ਦਾ ਰਾਜ ਆਇਆ ਤਦ ਕਿਵੇਂ ਕਰਾਂਗੇ? ਹਾਂ, ਕਾਂਗਰਸ ਦਾ ਰਾਜ ਆਇਆ, ਅਸੀਂ ਨੌਕਰੀਆਂ ਦੇਵਾਂਗੇ।
ਹੁਣ ਨੌਕਰੀਆਂ ਕਿਵੇਂ ਦੇਵਾਂਗੇ? ਸਾਨੂੰ ਪੈਸਾ ਇਕੱਠਾ ਕਰਨਾ ਪਊਗਾ। ਚਾਲੀ ਹਜ਼ਾਰ ਰੁਪਏ ਮਾਸਟਰ ਖਾਲੀ ਪਏ ਆ, ਅਧਿਆਪਕ ਹਸਪਤਾਲ ਖਾਲੀ ਪਏ ਆ। ਗ੍ਰਾਮ ਸੇਵਕ ਕੋਲੇ ਪੰਦਰਾਂ ਪਿੰਡ ਹੈ, ਪਟਵਾਰੀ ਕੋਲੇ ਪੰਦਰਾਂ ਪਿੰਡ ਹੈ, ਪੰਚਾਇਤ ਸੈਕਟਰੀ ਕੋਲੇ ਵੀਹ ਪਿੰਡ ਹੈ। ਇੱਕ ਪਿੰਡ ਇੱਕ ਤੇ ਲਾਵਾਂਗੇ। ਪੁਲਿਸ ਥਾਣੇ ਖਾਲੀ ਪਏ ਆ, ਕਨੈਕਟਰ ਹੈ ਨਹੀਂ, ਸਫਾਈ ਕਰਮਚਾਰੀ ਹੈ ਨਹੀਂ। ਪਰ ਉਹਦੇ ਵਾਸਤੇ ਸਾਨੂੰ ਪਹਿਲਾਂ ਪੈਸੇ ਦਾ ਇੰਤਜ਼ਾਮ ਕਰਨਾ ਪਊਗਾ। ਸਾਢੇ ਚਾਰ ਲੱਖ ਕਰੋੜ ਦਾ ਕਰਜ਼ਾ ਹੈ। ਸਵੇਰ ਨੌਂ ਵਜੇ ਮੁੰਡਾ ਕੰਮ ਤੇ ਜਾਊਗਾ, ਸ਼ਾਮ ਨੂੰ ਆਊਗਾ, ਫੇਰ ਨਸ਼ਾ ਘਟੂਗਾ, ਖਤਮ ਨਹੀਂ ਹੋਊ। ਐਵੇਂ ਸਹੁੰ ਚੱਕੀ ਜਾਓ, ਗੁਟਕਾ ਸਾਹਿਬ ਫੜੀ ਜਾਓ, ਭੁਪਿੰਦਰ ਜੀ, ਕੋਈ ਫਾਇਦਾ ਥੋੜੀ ਹੈ ਇਸ ਗੱਲ ਦਾ। ਇਹ ਕਹੀ ਜਾਂਦੇ, ਇਹਨਾਂ ਕੋਲ ਕਿਹੜਾ ਫਾਰਮੂਲਾ ਹੈ ਬਈ? ਅੰਮ੍ਰਿਤਪਾਲ ਦੇ ਪਿਤਾ ਕੋਲੇ ਵੀ ਮੈਂ ਰਾਤ ਨੂੰ ਨਸ਼ਾ ਬੰਦ ਕਰ ਦੂੰਗਾ। ਫੇਰ ਸਾਨੂੰ ਅਲਟਰਨੇਟਿਵ ਦੇਣਾ ਪਊਗਾ ਜਨਾਬ। ਲੋਕ ਟੀਕਾ ਲਾਉਂਦੇ ਆ, ਟੀਕੇ ਵਾਲਾ ਮਰ ਜਾਂਦਾ ਢਾਈ ਸਾਲਾਂ 'ਚ, ਗੋਲੀਆਂ ਵਾਲਾ ਮਰ ਜਾਂਦਾ ਪੰਜਾਂ ਸਾਲਾਂ 'ਚ, ਚਿੱਟੇ ਵਾਲਾ ਮਰ ਜਾਂਦਾ ਤਿੰਨ ਸਾਲਾਂ 'ਚ, ਸਮੈਕ ਵਾਲਾ ਮਰ ਜਾਂਦਾ ਤਿੰਨ ਸਾਲਾਂ 'ਚ। ਇਹ ਨਸ਼ਾ ਨਸ਼ਾ ਕੋਈ ਵੀ ਚੰਗਾ ਨਹੀਂ ਹੈ। ਉਹ ਬੀਬੀਆਂ ਸਾਡੀਆਂ ਚਾਹ ਪੀਂਦੀਆਂ ਤੜਕੇ ਉੱਠ ਕੇ, ਇਹਨਾਂ ਨੂੰ ਹੁਣੇ ਕਹਿ ਦਿਓ ਵੀ ਚਾਹ ਨਹੀਂ ਪੀਣੀ, ਡਾਕਟਰ ਵੀ ਕਹਦੇ ਨਹੀਂ, ਪਰ ਪੀਣਗੀਆਂ, ਹਟਦੀਆਂ ਨਹੀਂ। ਬੰਦੇ ਵੀ, ਚਾਹ ਨਸ਼ਾ ਹੈ, ਚਾਹ ਬਿਨਾਂ ਮੰਜੇ ਤੋਂ ਨਹੀਂ ਉੱਠਿਆ ਜਾਂਦਾ। ਬੋਲੋ, ਪੀਂਦੇ ਹੋ ਕਿ ਨਹੀਂ ਪੀਂਦੇ? ਅੱਛਾ, ਹੁਣ ਪੀਣੀ ਨਹੀਂ ਤੁਸੀਂ ਪੰਜ ਦਿਨ ਚਾਹ।